Sepak takraw ਇੱਕ ਨਵੀਂ ਗੇਮ ਆਈ ਹੈ, ਜਿਸ ਦਾ ਰੁਝਾਨ ਇਸ ਵਕਤ ਵੱਧਦਾ ਜਾ ਰਿਹਾ ਤੇ ਇਸ ਦੇ ਕੰਪੀਟੀਸ਼ਨਸ ਵੀ ਹੋਣੇ ਸ਼ੁਰੂ ਹੋ ਗਏ ਨੇ। ਆਪਣੇ ਇਲਾਕੇ ਵਿੱਚ ਇਹ ਗੇਮ ਜਿਹੜੀ ਹੈਗੀ ਹੈ ਨਵੀਂ ਦੇਖਣ ਨੂੰ ਮਿਲ ਰਹੀ ਹੈ। ਤਾਂ ਇਸ ਵਕਤ ਅਸੀਂ ਇੱਕ ਅਜਿਹੇ ਸਕੂਲ ਵਿੱਚ ਮੌਜੂਦ ਹਾਂ ਜਿਸ ਨੂੰ ਖੇਡਾਂ ਦੀ ਨਰਸਰੀ ਵੀ ਕਿਹਾ ਜਾਂਦਾ ਹੈ। ਤਾਂ ਬੱਚੇ ਜਿਹੜੇ ਨੇ ਜਿੱਤ ਕੇ ਆਏ ਨੇ, ਇਸ ਬੋਲ ਨਾਲ ਇਹ ਗੇਮ ਖੇਡੀ ਜਾਂਦੀ। ਸਭ ਤੋਂ ਪਹਿਲੇ ਇਹ ਜਾਣਾਂਗੇ ਕਿ ਖੇਡੀ ਕਿਵੇਂ ਜਾਂਦੀ ਹੈ। ਬਾਈ ਜੀ, ਕਿਹੜੀ ਗੇਮ ਹੈ ਤੇ ਕਿਵੇਂ ਖੇਡੀ ਜਾਂਦੀ ਹੈ?
ਇਹ ਸੈਪਕ ਟਕਰਾ ਗੇਮ ਆ। ਇਹਨੂੰ ਆਪਾਂ ਮਤਲਬ ਵਿਚਾਲੇ ਨੈੱਟ ਲੱਗਿਆ ਹੁੰਦਾ, ਇਹ ਬਾਸਕਟਬਾਲ ਵਾਂਗੂ ਹੀ ਹੁੰਦੀ ਹੈ, ਪਰ ਆਪਾਂ ਇਹਨੂੰ ਹੱਥ ਨਹੀਂ ਲਾਉਣੇ ਹੁੰਦੇ, ਹੈੱਡ ਨਾਲ ਅਤੇ ਲੱਤਾਂ ਨਾਲ ਖੇਡਣੀ ਹੁੰਦੀ ਹੈ ਆਪਾਂ। ਹਾਂਜੀ, ਅਤੇ ਉਹ ਪਾਰ ਕਰਾਉਣੀ ਹੁੰਦੀ ਹੈ ਨੈੱਟ ਤੋਂ। ਹਾਂਜੀ।
ਤੇ ਮਤਲਬ ਹੈੱਡ ਤੇ ਸਿਰਫ ਫੁੱਟ ਹੀ ਇਸਤੇਮਾਲ ਹੁੰਦਾ, ਬਾਕੀ ਕੋਈ ਅੰਗ ਨਹੀਂ?
ਹਾਂਜੀ, ਅਤੇ ਉਹ ਇੱਕ ਗਰਾਊਂਡ ਹੁੰਦਾ, ਉਸ ਲਾਈਨ ਲੱਗੀ ਹੁੰਦੀ, ਜੇ ਉਹ ਤੋਂ ਬਾਹਰ ਗਈ ਫਿਰ ਪੁਆਇੰਟ ਹੋ ਜਾਂਦਾ।
ਅੱਛਾ, ਤੁਸੀਂ ਖੇਡ ਕੇ ਆਏ ਹੋ, ਕਿਹੜਾ ਕੰਪੀਟੀਸ਼ਨ ਸੀਗਾ, ਕਿੱਥੋਂ ਤੱਕ ਖੇਡ ਚੁੱਕੇ ਹੋ?
ਇਹ ਡਿਸਟ੍ਰਿਕਟ 'ਚ ਅਸੀਂ ਪਹਿਲਾਂ ਖੇਡੇ ਸੀਗੇ ਅਤੇ ਉਹ 'ਚੋਂ ਗੋਲਡ ਆਇਆ ਆਪਣਾ, ਅਤੇ ਹੁਣ ਬਾਬਾ ਫਰੀਦ ਜੀ ਦੀ ਮਿਹਰ ਨਾਲ ਸਟੇਟ ਲੈਵਲ 'ਤੇ ਵੀ ਲੁਧਿਆਣੇ ਸਟੇਟ ਕੰਪੀਟੀਸ਼ਨ ਹੋਇਆ ਸੀ, ਉਹ 'ਚ ਵੀ ਆਪਣਾ ਗੋਲਡ ਆਇਆ।
ਅੱਛਾ, ਸਟੇਟ ਤੋਂ ਅੱਗੇ ਹੋਰ ਅੱਗੇ ਕਿਹੋ ਜਿਹੇ ਕੰਪੀਟੀਸ਼ਨ ਹੈ, ਕਿੱਥੋਂ ਤੱਕ ਇਹਦੀ ਹੈਗੀ ਆ?
ਹਾਂਜੀ, ਹੁਣ ਸਾਡੇ ਤਿੰਨ ਪਲੇਅਰ ਨੈਸ਼ਨਲ ਦੇ ਕੈਂਪ ਲਈ ਸਿਲੈਕਟ ਹੋਏ ਨੇ, ਅਤੇ ਜੇ ਬਾਬਾ ਫਰੀਦ ਜੀ ਦੀ ਮਿਹਰ ਰਹੀ ਤਾਂ ਤਿੰਨੇ ਹੀ ਅਗਾਂਹ ਨੈਸ਼ਨਲ ਦੀ ਟੀਮ 'ਚ ਵੀ ਖੇਡਣਗੇ। ਹਾਂਜੀ।
ਸਕੋਪ ਕਿਸ ਤਰੀਕੇ ਦਾ ਇਸ ਗੇਮ ਦਾ ਅੱਗੇ?
ਵਧੀਆ ਸਕੋਪ ਜੀ। ਹਾਂਜੀ।
ਠੀਕ ਹੈ। ਹਾਂਜੀ ਬਾਈ, ਕਿਵੇਂ ਲੱਗ ਰਿਹਾ ਫਿਰ ਜਿੱਤ ਕੇ ਆ ਗਏ ਹੋ?
ਬਹੁਤ ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ।
ਹਾਂਜੀ।
ਸਰ, ਤੁਹਾਡੇ ਬੱਚੇ ਜਿੱਤ ਕੇ ਆ ਗਏ ਹੈ, ਗੇਮ ਵੀ ਨਵੀਂ ਹੈ ਤੇ ਬੱਚੇ ਵੀ ਬੜਾ ਵਧੀਆ ਕਰ ਰਹੇ ਹੈ, ਕਿਵੇਂ ਦਾ ਲੱਗਿਆ ਸਾਰਾ ਕੁਝ, ਕਿਵੇਂ ਰਿਹਾ ਹੈ?
नहीं, बहुत अच्छा तजुर्बा रहा और इसका पूरा क्रेडिट हमारी मैनेजमेंट को जाता है, जिन्होंने टाइम टू टाइम पूरा सपोर्ट दिया। जैसे कि पहले मिस्टर मनदीप जो इनके कोच हैं, उन्होंने बताया कि ये कॉस्टली गेम है और इसकी जो एक गेंद है वो 3000 से 5000 के बीच में आती है। पर आज तक कभी भी मीन्स ये तो एक है, हम क्रिकेट का देख लीजिए, हमारे पास पूरा मीन्स नेशनल लेवल का ग्राउंड है, फुटबॉल देखिए फुल फ्लेज ग्राउंड है, हॉकी का, बास्केटबॉल का। और इस चीज़ के लिए मीन्स मैं तहे दिल से अपनी मैनेजमेंट का शुक्रिया करता हूँ और बच्चों का भी। ये बच्चे केवल स्पोर्ट्स में ही नहीं, ये बच्चे पढ़ाई में भी उतने ही अच्छे हैं। मुझे याद है हमारा एक फुटबॉल का लड़का मीन्स उसने दो बार फुटबॉल में नेशनल खेला था और एकेडमिक्स में उसके शायद 80% थे +2 में, पर स्पोर्ट्स के बेस पे क्योंकि वो दो बार खेला था और दोनों बार गोल्ड था, उसको MBBS में सीट मिली। तो हम टाइम टू टाइम बच्चों को इस जो स्पोर्ट्स की इंपॉर्टेंस है, किस तरह से ये उनकी हेल्प करती है फ्यूचर में, आर्मी में इसका बहुत अच्छा स्कोप है, पुलिस में, पुलिस फोर्सेज में इसका बड़ा अच्छा स्कोप है। अगर बच्चे अच्छे परफॉर्मेंस देते हैं तो मीन्स उनका जॉब भी सिक्योर होता है साथ में।
ਠੀਕ ਹੈ, ਮੈਨੇਜਮੈਂਟ ਸਾਡੇ ਨਾਲ ਮੌਜੂਦ ਹੈ। ਸਰ, ਸਭ ਤੋਂ ਪਹਿਲੇ ਤਾਂ ਮੁਬਾਰਕਬਾਦ ਤੁਹਾਨੂੰ ਕਿ ਬੱਚੇ ਇਸ ਤਰੀਕੇ ਨਾਲ ਅਚੀਵਮੈਂਟ ਲੈ ਕੇ, ਨਵੀਂ ਗੇਮ ਹੈ, ਸ਼ਾਇਦ ਨਾਂ ਵੀ ਪਹਿਲੀ ਵਾਰ ਸੁਣਿਆ ਹੋਣਾ ਆਪਾਂ ਤਾਂ।
ਠੀਕ ਹੈ, ਇਹ ਨਵੀਂ ਗੇਮ ਹੈਗੀ ਹੈ, ਸਾਡੇ ਬੱਚੇ ਪਰਫੋਰਮ ਕਰ ਰਹੇ ਆ, ਸਾਡੇ ਕੋਚ ਵਧੀਆ ਟ੍ਰੇਨਿੰਗ ਦੇ ਰਹੇ ਔਰ ਸਾਡੀ ਮੈਨੇਜਮੈਂਟ ਦਾ ਫੈਸਲਾ ਇਕੱਲੀ ਇਹ ਗੇਮ ਨਹੀਂ, ਹਰੇਕ ਗੇਮ ਵਾਸਤੇ ਜਿੰਨਾ ਵੀ ਕੋਈ ਖਰਚਾ ਆਉਂਦਾ ਜਾਂ ਜਿਸ ਤਰ੍ਹਾਂ ਦੀ ਵੀ ਗਰਾਊਂਡ ਚਾਹੀਦੀ, ਉਹ ਤਿਆਰ ਕਰਕੇ ਦੇਣੀ ਹੈ, ਸਾਡੀ ਮੈਨੇਜਮੈਂਟ ਦਾ ਫੈਸਲਾ। ਇਸ ਕਰਕੇ ਅਸੀਂ ਜਿਵੇਂ ਜਿਵੇਂ ਅਸੀਂ ਵਿੱਦਿਅਕ ਖੇਤਰ ਵਿੱਚ ਮੱਲਾਂ ਮਾਰਨੀ ਹੈ, ਅਸੀਂ ਇਸ ਖੇਡ ਖੇਤਰ ਵਿੱਚ ਵੀ ਬਹੁਤ ਮੱਲਾਂ ਮਾਰਾਂਗੇ। ਮੇਰੀ ਇਹ ਸੋਚ ਹੈ। ਮੇਰੇ ਸਾਰੇ ਕੋਚ, ਸਾਰੇ ਟੀਚਰ ਬਹੁਤ ਵਧੀਆ ਮਿਹਨਤ ਕਰ ਰਹੇ ਆ ਅਤੇ ਪਰਫੋਰਮ ਵੀ ਕਰ ਰਹੇ ਆ।
ਅੱਛਾ, ਜਦੋਂ ਅਚੀਵਮੈਂਟਸ ਆਉਂਦੀਆਂ ਨੇ, ਉਹ ਤਾਂ ਫਿਰ ਹੌਸਲਾ ਹੋਰ ਵੱਧ ਜਾਂਦਾ ਹੋਣਾ, ਹੋਰ ਕੁਝ ਕਰਨ ਨੂੰ ਦਿਲ ਕਰਦਾ ਹੋਣਾ। ਜਦੋਂ ਅਚੀਵਮੈਂਟਸ ਆਉਂਦੀਆਂ ਨੇ ਤਾਂ ਹੌਸਲਾ ਹੋਰ ਵੱਧਦਾ ਹੋਣਾ, ਹੋਰ ਕਰਨ ਨੂੰ ਜੀ ਕਰਦਾ ਹੋਣਾ ਕੁਛ।
ਬਿਲਕੁਲ, ਬਿਲਕੁਲ, ਬਿਲਕੁਲ ਵੱਧਦਾ। ਅਸੀਂ ਬੱਚਿਆਂ ਦੀ ਜੇ ਅਸੀਂ ਅਕੈਡਮਿਕ ਖੇਤਰ 'ਚ ਲਈਏ ਤਾਂ ਜਿੰਨੇ ਸਾਡੇ ਬੱਚੇ ਆਉਂਦੇ, ਹਰੇਕ ਸਾਲ ਕੋਈ 2% ਵੱਧਦੇ ਹੀ ਹੈ, ਘਟਦੇ ਨਹੀਂ। ਅਸੀਂ ਕਹਿੰਦੇ ਹਾਂ ਆਪਦਾ ਮੇਨਟੇਨ ਰੱਖਣਾ, ਇਹ ਟੀਚਰਾਂ ਦੀ ਮਿਹਨਤ ਹੈ। ਇਸੇ ਤਰ੍ਹਾਂ ਗੇਮਸ ਦੇ ਵਿੱਚ ਅਸੀਂ ਬਹੁਤ ਤਰੱਕੀ ਕਰ ਰਹੇ। ਪਹਿਲਾਂ ਬਰੋਂਜ ਆਇਆ, ਐਤਕੀ ਗੋਲਡ ਲੈ ਲਿਆ। ਸਾਡੇ ਬੱਚੇ ਪੰਜਾਬ ਨੂੰ ਰਿਪਰੈਜ਼ੈਂਟ ਵੀ ਕਰ ਰਹੇ ਹੈ। ਇਸ ਕਰਕੇ ਸਾਨੂੰ ਬੜੀ ਖੁਸ਼ੀ ਹੈ, ਸਾਨੂੰ ਹੌਸਲਾ ਮਿਲਦਾ, ਅਸੀਂ ਹੋਰ ਹੋਰ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਾਂ।
Very much. ਤਾਂ ਬਿਲਕੁਲ ਇਹ ਟਰੋਫੀ ਜਿਹੜੀ ਹੈ ਜਿੱਤ ਕੇ ਆਏ ਨੇ, ਵੇਖ ਸਕਦੇ ਹੋ ਪਹਿਲਾ ਸਥਾਨ ਜਿਹੜਾ ਹੈਗਾ ਹੈ 69th Punjab ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਜਿਹੜੀਆਂ ਲੁਧਿਆਣਾ ਵਿੱਚ ਹੋਈਆਂ ਸੀਗੀਆਂ, ਉਸ ਵਿੱਚ ਪਹਿਲਾ ਸਥਾਨ ਸੈਪਕ ਟਾਕਰਾ ਗੇਮ ਜਿਹੜੀ ਹੈਗੀ ਹੈ, ਇਸ ਵਿੱਚ ਇਹਨਾਂ ਬੱਚਿਆਂ ਨੇ ਹਾਸਲ ਕੀਤਾ ਹੈ। ਅਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਇਹ ਗੇਮ ਜਿਹੜੀ ਹੈਗੀ ਹੈ ਕਾਫੀ ਲੋਕਾਂ ਦੀ ਪਸੰਦੀਦਾ ਹੀ ਬਣਦੀ ਜਾ ਰਹੀ ਹੈ, ਕਿਉਂਕਿ ਇਸ ਵਿੱਚ ਸਿਰਫ ਸਿਰ ਦਾ ਅਤੇ ਪੈਰਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਤਾਂ ਫਿਲਹਾਲ ਵੇਖਦੇ ਹਾਂ ਅਗਲੀ ਅਚੀਵਮੈਂਟਸ ਜਿਹੜੀ ਹੈ ਕਿਸ ਤਰੀਕੇ ਦੀ ਰਹਿਣ ਵਾਲੀ ਹੈ। Faridkot ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera TV। Sepak Takraw ਇੱਕ ਨਵੀਂ ਗੇਮ ਆਈ ਹੈ ਜਿਸ ਦਾ ਰੁਝਾਨ ਇਸ ਵਕਤ ਵੱਧਦਾ ਜਾ ਰਿਹਾ ਤੇ ਇਸ ਦੇ ਕੰਪੀਟੀਸ਼ਨਸ ਵੀ ਹੋਣੇ ਸ਼ੁਰੂ ਹੋ ਗਏ ਨੇ। ਆਪਣੇ ਇਲਾਕੇ ਵਿੱਚ ਇਹ ਗੇਮ ਜਿਹੜੀ ਹੈਗੀ ਹੈ ਨਵੀਂ ਦੇਖਣ ਨੂੰ ਮਿਲ ਰਹੀ ਹੈ। ਤਾਂ ਇਸ ਵਕਤ ਅਸੀਂ ਇੱਕ ਅਜਿਹੇ ਸਕੂਲ ਵਿੱਚ ਮੌਜੂਦ ਹਾਂ ਜਿਸ ਨੂੰ ਖੇਡਾਂ ਦੀ ਨਰਸਰੀ ਵੀ ਕਿਹਾ ਜਾਂਦਾ ਹੈ। ਤਾਂ ਬੱਚੇ ਜਿਹੜੇ ਨੇ ਜਿੱਤ ਕੇ ਆਏ ਨੇ, ਇਸ ਬੋਲ ਨਾਲ ਇਹ ਗੇਮ ਖੇਡੀ ਜਾਂਦੀ। ਸਭ ਤੋਂ ਪਹਿਲੇ ਇਹ ਜਾਣਾਂਗੇ ਕਿ ਖੇਡੀ ਕਿਵੇਂ ਜਾਂਦੀ ਹੈ। ਬਾਈ ਜੀ, ਕਿਹੜੀ ਗੇਮ ਹੈ ਤੇ ਕਿਵੇਂ ਖੇਡੀ ਜਾਂਦੀ ਹੈ?
ਇਹ ਸੈਪਕ ਟਕਰਾ ਗੇਮ ਆ। ਇਹਨੂੰ ਆਪਾਂ ਮਤਲਬ ਵਿਚਾਲੇ ਨੈੱਟ ਲੱਗਿਆ ਹੁੰਦਾ, ਇਹ ਬਾਸਕਿਟਬਾਲ ਵਾਂਗੂ ਹੀ ਹੁੰਦੀ ਹੈ, ਪਰ ਆਪਾਂ ਇਹਨੂੰ ਹੱਥ ਨਹੀਂ ਲਾਉਣੇ ਹੁੰਦੇ, ਹੈੱਡ ਨਾਲ ਅਤੇ ਲੱਤਾਂ ਨਾਲ ਖੇਡਣੀ ਹੁੰਦੀ ਹੈ ਆਪਾਂ। ਹਾਂਜੀ, ਅਤੇ ਉਹ ਪਾਰ ਕਰਾਉਣੀ ਹੁੰਦੀ ਹੈ ਨੈੱਟ ਤੋਂ। ਹਾਂਜੀ।
ਅੱਛਾ, ਮਤਲਬ ਹੈੱਡ ਤੇ ਸਿਰਫ ਫੁੱਟ ਹੀ ਇਸਤੇਮਾਲ ਹੁੰਦਾ ਹੈ, ਬਾਕੀ ਕੋਈ ਅੰਗ ਨਹੀਂ?
ਹਾਂਜੀ, ਅਤੇ ਉਹ ਇੱਕ ਗਰਾਊਂਡ ਹੁੰਦਾ, ਉਸ ਲਾਈਨ ਲੱਗੀ ਹੁੰਦੀ, ਜੇ ਉਹ ਤੋਂ ਬਾਹਰ ਗਈ ਫਿਰ ਪੁਆਇੰਟ ਹੋ ਜਾਂਦਾ।
ਅੱਛਾ, ਤੁਸੀਂ ਖੇਡ ਕੇ ਆਏ ਹੋ, ਕਿਹੜਾ ਕੰਪੀਟੀਸ਼ਨ ਸੀਗਾ, ਕਿੱਥੋਂ ਤੱਕ ਖੇਡ ਚੁੱਕੇ ਹੋ?
ਇਹ ਡਿਸਟ੍ਰਿਕਟ 'ਚ ਅਸੀਂ ਪਹਿਲਾਂ ਖੇਡੇ ਸੀਗੇ ਅਤੇ ਉਹ 'ਚੋਂ ਗੋਲਡ ਆਇਆ ਆਪਣਾ, ਅਤੇ ਹੁਣ ਬਾਬਾ ਫਰੀਦ ਜੀ ਦੀ ਮਿਹਰ ਨਾਲ ਸਟੇਟ ਲੈਵਲ 'ਤੇ ਵੀ ਲੁਧਿਆਣੇ ਸਟੇਟ ਕੰਪੀਟੀਸ਼ਨ ਹੋਇਆ ਸੀ, ਉਹ 'ਚ ਵੀ ਆਪਣਾ ਗੋਲਡ ਆਇਆ।
ਅੱਛਾ, ਸਟੇਟ ਤੋਂ ਅੱਗੇ ਹੋਰ ਅੱਗੇ ਕਿਹੋ ਜਿਹੇ ਕੰਪੀਟੀਸ਼ਨ ਹੈ, ਕਿੱਥੋਂ ਤੱਕ ਇਹਦੀ ਹੈਗੀ ਆ?
ਹਾਂਜੀ, ਹੁਣ ਸਾਡੇ ਤਿੰਨ ਪਲੇਅਰ ਨੈਸ਼ਨਲ ਦੇ ਕੈਂਪ ਲਈ ਸਿਲੈਕਟ ਹੋਏ ਨੇ ਅਤੇ ਜੇ ਬਾਬਾ ਫਰੀਦ ਜੀ ਦੀ ਮਿਹਰ ਰਹੀ ਤਾਂ ਤਿੰਨੇ ਹੀ ਅਗਾਂਹ ਨੈਸ਼ਨਲ ਦੀ ਟੀਮ 'ਚ ਵੀ ਖੇਡਣਗੇ।
ਹਾਂਜੀ।
ਸਕੋਪ ਕਿਸ ਤਰੀਕੇ ਦਾ ਇਸ ਗੇਮ ਦਾ ਅੱਗੇ?
ਵਧੀਆ ਸਕੋਪ ਹੈ ਜੀ। ਹਾਂਜੀ।
ਠੀਕ ਹੈ। ਹਾਂਜੀ ਬਾਈ, ਕਿਵੇਂ ਲੱਗ ਰਿਹਾ ਫਿਰ ਜਿੱਤ ਕੇ ਆ ਗਏ ਹੋ?
ਬਹੁਤ ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ।
ਹਾਂਜੀ।
ਸਰ, ਤੁਹਾਡੇ ਬੱਚੇ ਜਿੱਤ ਕੇ ਆ ਗਏ ਹੈ, ਗੇਮ ਵੀ ਨਵੀਂ ਹੈ ਤੇ ਬੱਚੇ ਵੀ ਬੜਾ ਵਧੀਆ ਕਰ ਰਹੇ ਹੈ, ਕਿਵੇਂ ਦਾ ਲੱਗਿਆ ਸਾਰਾ ਕੁਝ, ਕਿਵੇਂ ਰਿਹਾ ਹੈ?
नहीं, बहुत अच्छा तजुर्बा रहा और इसका पूरा क्रेडिट हमारी मैनेजमेंट को जाता है, जिन्होंने टाइम टू टाइम पूरा सपोर्ट दिया। जैसे कि पहले मिस्टर मनदीप जो इनके कोच हैं, उन्होंने बताया कि ये कॉस्टली गेम है और इसकी जो एक गेंद है वो 3000 से 5000 के बीच में आती है। पर आज तक कभी भी मीन्स ये तो एक है, हम क्रिकेट का देख लीजिए, हमारे पास पूरा मीन्स नेशनल लेवल का ग्राउंड है, फुटबॉल देखिए फुल फ्लेज ग्राउंड है, हॉकी का, बास्केटबॉल का। और इस चीज़ के लिए मीन्स मैं तहे दिल से अपनी मैनेजमेंट का शुक्रिया करता हूँ और बच्चों का भी। ये बच्चे केवल स्पोर्ट्स में ही नहीं, ये बच्चे पढ़ाई में भी उतने ही अच्छे हैं। मुझे याद है हमारा एक फुटबॉल का लड़का मीन्स उसने 2 बार फुटबॉल में नेशनल खेला था और एकेडमिक्स में उसके शायद 80% थे +2 में, पर स्पोर्ट्स के बेस पे क्योंकि वो 2 बार खेला था और दोनों बार गोल्ड था, उसको MBBS में सीट मिली। तो हम टाइम टू टाइम बच्चों को इस जो स्पोर्ट्स की इंपॉर्टेंस है, किस तरह से ये उनकी हेल्प करती है फ्यूचर में, आर्मी में इसका बहुत अच्छा स्कोप है, पुलिस में, पुलिस फोर्सेज में इसका बड़ा अच्छा स्कोप है। अगर बच्चे अच्छे परफॉर्मेंस देते हैं तो मीन्स उनका जॉब भी सिक्योर होता है साथ में।
ਠੀਕ ਹੈ, ਮੈਨੇਜਮੈਂਟ ਸਾਡੇ ਨਾਲ ਮੌਜੂਦ ਹੈ। ਸਰ, ਸਭ ਤੋਂ ਪਹਿਲੇ ਤਾਂ ਮੁਬਾਰਕਬਾਦ ਤੁਹਾਨੂੰ ਕਿ ਬੱਚੇ ਇਸ ਤਰੀਕੇ ਨਾਲ ਅਚੀਵਮੈਂਟ ਲੈ ਕੇ, ਨਵੀਂ ਗੇਮ ਹੈ, ਸ਼ਾਇਦ ਨਾ ਵੀ ਪਹਿਲੀ ਵਾਰ ਸੁਣਿਆ ਹੋਣਾ ਆਪਾਂ ਤਾਂ।
ਠੀਕ ਹੈ, ਇਹ ਨਵੀਂ ਗੇਮ ਹੈਗੀ ਹੈ, ਸਾਡੇ ਬੱਚੇ ਪਰਫੋਰਮ ਕਰ ਰਹੇ ਆ, ਸਾਡੇ ਕੋਚ ਵਧੀਆ ਟ੍ਰੇਨਿੰਗ ਦੇ ਰਹੇ ਔਰ ਸਾਡੀ ਮੈਨੇਜਮੈਂਟ ਦਾ ਫੈਸਲਾ ਇਕੱਲੀ ਇਹ ਗੇਮ ਨਹੀਂ, ਹਰੇਕ ਗੇਮ ਵਾਸਤੇ ਜਿੰਨਾ ਵੀ ਕੋਈ ਖਰਚਾ ਆਉਂਦਾ ਜਾਂ ਜਿਸ ਤਰ੍ਹਾਂ ਦੀ ਵੀ ਗਰਾਊਂਡ ਚਾਹੀਦੀ, ਉਹ ਤਿਆਰ ਕਰਕੇ ਦੇਣੀ ਹੈ, ਸਾਡੀ ਮੈਨੇਜਮੈਂਟ ਦਾ ਫੈਸਲਾ। ਇਸ ਕਰਕੇ ਅਸੀਂ ਜਿਵੇਂ ਜਿਵੇਂ ਅਸੀਂ ਵਿੱਦਿਅਕ ਖੇਤਰ ਵਿੱਚ ਮੱਲਾਂ ਮਾਰਨੀ ਹੈ, ਅਸੀਂ ਇਸ ਖੇਡ ਖੇਤਰ ਵਿੱਚ ਵੀ ਬਹੁਤ ਮੱਲਾਂ ਮਾਰਾਂਗੇ। ਮੇਰੀ ਇਹ ਸੋਚ ਹੈ। ਮੇਰੇ ਸਾਰੇ ਕੋਚ, ਸਾਰੇ ਟੀਚਰ ਬਹੁਤ ਵਧੀਆ ਮਿਹਨਤ ਕਰ ਰਹੇ ਆ ਅਤੇ ਪਰਫੋਰਮ ਵੀ ਕਰ ਰਹੇ ਆ।
ਅੱਛਾ, ਜਦੋਂ ਅਚੀਵਮੈਂਟਸ ਆਉਂਦੀਆਂ ਨੇ ਉਹ ਤਾਂ ਫਿਰ ਹੌਸਲਾ ਹੋਰ ਵੱਧ ਜਾਂਦਾ ਹੋਣਾ, ਹੋਰ ਕੁਝ ਕਰਨ ਨੂੰ ਦਿਲ ਕਰਦਾ ਹੋਣਾ। ਜਦੋਂ ਅਚੀਵਮੈਂਟਸ ਆਉਂਦੀਆਂ ਨੇ ਤਾਂ ਹੌਸਲਾ ਹੋਰ ਵੱਧਦਾ ਹੋਣਾ, ਹੋਰ ਕਰਨ ਨੂੰ ਜੀ ਕਰਦਾ ਹੋਣਾ ਕੁਛ।
ਬਿਲਕੁਲ, ਬਿਲਕੁਲ, ਬਿਲਕੁਲ ਵੱਧਦਾ। ਅਸੀਂ ਬੱਚਿਆਂ ਦੀ ਜੇ ਅਸੀਂ ਅਕੈਡਮਿਕ ਖੇਤਰ 'ਚ ਲਈਏ ਤਾਂ ਜਿੰਨੇ ਸਾਡੇ ਬੱਚੇ ਆਉਂਦੇ, ਹਰੇਕ ਸਾਲ ਕੋਈ 2% ਵੱਧਦੇ ਹੀ ਹੈ, ਘਟੇ ਤੇ ਨਹੀਂ। ਅਸੀਂ ਕਹਿੰਦੇ ਹਾਂ ਆਪਦਾ ਮੇਨਟੇਨ ਰੱਖਣਾ, ਇਹ ਟੀਚਰਾਂ ਦੀ ਮਿਹਨਤ ਹੈ। ਇਸੇ ਤਰ੍ਹਾਂ ਗੇਮਸ ਦੇ ਵਿੱਚ ਅਸੀਂ ਬਹੁਤ ਤਰੱਕੀ ਕਰ ਰਹੇ। ਪਹਿਲਾਂ ਬਰੋਂਜ ਆਇਆ, ਐਤਕੀ ਗੋਲਡ ਲੈ ਲਿਆ। ਸਾਡੇ ਬੱਚੇ ਪੰਜਾਬ ਨੂੰ ਰਿਪਰੈਜ਼ੈਂਟ ਵੀ ਕਰ ਰਹੇ ਆ। ਇਸ ਕਰਕੇ ਸਾਨੂੰ ਬੜੀ ਖੁਸ਼ੀ ਹੈ, ਸਾਨੂੰ ਹੌਸਲਾ ਮਿਲਦਾ, ਅਸੀਂ ਹੋਰ ਹੋਰ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਾਂ।
Thank you very much. ਤਾਂ ਬਿਲਕੁਲ ਇਹ ਟਰੋਫੀ ਜਿਹੜੀ ਹੈ ਜਿੱਤ ਕੇ ਆਏ ਨੇ, ਵੇਖ ਸਕਦੇ ਹੋ ਪਹਿਲਾ ਸਥਾਨ ਜਿਹੜਾ ਹੈਗਾ ਹੈ 69th Punjab ਰਾਜ ਅੰਤਰ ਜ਼ਿਲ੍ਹਾ ਸਕੂਲ ਖੇਡਾਂ ਜਿਹੜੀਆਂ ਲੁਧਿਆਣਾ ਵਿੱਚ ਹੋਈਆਂ ਸੀਗੀਆਂ, ਉਸ ਵਿੱਚ ਪਹਿਲਾ ਸਥਾਨ Sepak Takraw game ਜਿਹੜੀ ਹੈਗੀ ਹੈ, ਇਸ ਵਿੱਚ ਇਹਨਾਂ ਬੱਚਿਆਂ ਨੇ ਹਾਸਲ ਕੀਤਾ ਹੈ ਅਤੇ ਇਸ ਵਕਤ ਦੀ ਗੱਲ ਕੀਤੀ ਜਾਵੇ ਤਾਂ ਇਹ ਗੇਮ ਜਿਹੜੀ ਹੈਗੀ ਹੈ ਕਾਫੀ ਲੋਕਾਂ ਦੀ ਪਸੰਦੀਦਾ ਹੀ ਬਣਦੀ ਜਾ ਰਹੀ ਹੈ, ਕਿਉਂਕਿ ਇਸ ਵਿੱਚ ਸਿਰਫ ਸਿਰ ਦਾ ਅਤੇ ਪੈਰਾਂ ਦਾ ਇਸਤੇਮਾਲ ਕੀਤਾ ਜਾਂਦਾ ਹੈ। ਤਾਂ ਫਿਲਹਾਲ ਵੇਖਦੇ ਹਾਂ ਅਗਲੀ ਅਚੀਵਮੈਂਟਸ ਜਿਹੜੀ ਹੈ ਕਿਸ ਤਰੀਕੇ ਦੀ ਰਹਿਣ ਵਾਲੀ ਹੈ। Faridkot ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera TV।